ਮਿੱਤਰੋ, ਆਪਣੇ ਬੰਦਿਆਂ ਦੀ ਕਰਿਆ ਕਰੋ ਦੱਬ ਕੇ ਸਪੋਰਟ। ਤੇ ਅੱਜ ਅਸੀਂ ਅੰਕਲ ਤੋਂ ਲੱਸੀ ਪੀਤੀ। ਇਹ ਅੰਕਲ ਹੁੰਦੇ ਆ ਜੀ, ਜਦੋਂ ਆਪਾਂ ਲੁਧਿਆਣੇ ਤੋਂ ਰਾਜਪੁਰਾ ਰੋਡ ਦੇ ਵੱਲ ਜਾਂਦੇ ਆ ਤਾਂ ਨਿਰਮਲ ਢਾਬਾ ਇਹਦੇ ਆਪੋਜ਼ਿਟ ਸਾਈਡ ਇਧਰਲੇ ਪਾਸੇ ਦੇਖ ਸਕਦੇ ਹੋ, ਉਹਦੇ ਬਿਲਕੁਲ ਸਾਹਮਣੇ ਅੰਕਲ ਤੁਹਾਨੂੰ ਮਿਲਣਗੇ ਲੱਸੀ ਵਾਲੇ। ਤੇ ਲੱਸੀ ਵੀ ਕਮਾਲ ਦੀ ਹੁੰਦੀ ਆ, ਅੱਜ ਪੀਤੀ ਜੇ ਇੱਕ ਵਾਰੀ ਤੁਸੀਂ ਵੀ ਪੀ ਲਈ ਜੇ ਤਾਂ ਕੋਲਡ ਡਰਿੰਕਾਂ ਭੁੱਲ ਜਾਓਗੇ। ਅੰਕਲ ਜੀ, ਫਿਰ ਕੋਈ ਬ੍ਰੇਕ ਤਾਂ ਨਹੀਂ ਹੁੰਦਾ, ਸਾਰੇ ਦਿਨ ਹੀ ਹੁੰਦੇ ਇੱਥੇ?
ਸਾਰਾ ਦਿਨ ਹੀ ਹੁੰਦੇ ਆ, ਸਵੇਰੇ 8:30 ਵਜੇ ਤੋਂ ਲੈ ਕੇ ਸ਼ਾਮ ਨੂੰ 7, 7:30 ਵਜੇ ਤੱਕ।
ਸ਼ਾਮ ਨੂੰ 7, ਸਾਢੇ ਤੱਕ। ਤੇ ਜਿਵੇਂ ਲੋਕਾਂ ਦਾ ਰਿਸਪੌਂਸ ਕਿਵੇਂ ਆ, ਪੈਕ ਪੂਕ ਕਰਾ ਕੇ ਵੀ ਲੈ ਕੇ ਜਾਂਦੇ ਆ?
ਸੋਹਣਾ ਪੈਕ ਕਰਾ ਕੇ ਘਰ ਵਾਸਤੇ, ਮਿੱਠੀ ਪੀਣ ਵਾਸਤੇ ਵੀ ਲੈ ਜਾਂਦੇ ਨੇ, ਕੜ੍ਹੀ ਵਾਸਤੇ ਵੀ ਖੱਟੀ ਲੈ ਜਾਂਦੇ ਨੇ।
ਖੱਟੀ ਵੀ ਲੈ ਜਾਂਦੇ ਆ।
ਹਾਂਜੀ, ਹਾਂਜੀ।
ਤੇ ਮਿੱਠੀ ਲੱਸੀ ਵੀ ਹੁੰਦੀ ਆ ਅੰਕਲ ਕੋਲ ਤੇ ਦੂਜੀ ਵੀ ਹੁੰਦੀ ਆ।
ਸਾਰੇ ਟਰੱਕਾਂ ਵਾਲੇ ਡਰਾਈਵਰ ਵੀਰ ਵੀ ਰੁਕਦੇ ਨੇ, ਹੋਰ ਫੈਮਲੀਆਂ ਰੁਕਦੀਆਂ ਨੇ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਸਪੋਰਟ ਕਰੋ ਦੱਬ ਕੇ। ਤੇ ਆਪਾਂ ਰਾਜਪੁਰੇ ਤੋਂ ਹੀ ਆ ਅੰਕਲ ਜੀ?
ਰਾਜਪੁਰੇ ਤੋਂ ਨੇ, ਗੋਲਡਨ ਸਿਟੀ ਰਾਜਪੁਰਾ ਜੀ।
ਗੋਲਡਨ ਸਿਟੀ ਰਾਜਪੁਰੇ ਤੋਂ ਨੇ ਅੰਕਲ। ਤੇ ਬਾਕੀ ਇਧਰਲੇ ਪਾਸੇ ਰੇਟ ਵੀ ਦੱਸਿਆ, ਰੇਟ ਜਮਾ ਜਾਇਜ਼ ਆ ਜੀ, 20 ਰੁਪਏ ਦਾ ਗਲਾਸ ਆ। ਤੇ 20 ਰੁਪਏ ਦਾ ਗਲਾਸ ਜਾਇਜ਼ ਕਿਉਂ ਕਿਹਾ? ਕਿਉਂਕਿ ਵੱਧ ਪੈਸਿਆਂ ਦੇ ਵਿੱਚ ਤੁਹਾਨੂੰ ਕੈਮੀਕਲ ਵਾਲੀਆਂ ਚੀਜ਼ਾਂ ਵੀ ਬਹੁਤ ਲੋਕ ਪਿਆਈ ਜਾਂਦੇ ਆ। ਤੇ ਇੱਧਰ ਅੰਕਲ ਜੀ ਕੋਲ ਜਮਾ ਲੱਸੀ ਘਰ ਦੀ ਹੁੰਦੀ ਆ।
ਆਪਣੀ ਘਰ ਦੀ ਲੱਸੀ ਆਪ ਬਣਾਉਂਦੇ ਆ ਜੀ।
ਠੀਕ ਹੈ।
ਜਾਗ ਲਾ ਕੇ, ਰਿੜਕ ਕੇ ਆਪਣੇ ਘਰ ਦੀ ਲਿਆਉਂਦੇ।
ਠੀਕ ਹੈ, ਆਪ ਹੀ ਜਾਗ ਲਾ ਕੇ ਰਿੜਕ ਕੇ ਅੰਕਲ ਲੱਸੀ ਤਿਆਰ ਕਰਕੇ ਇੱਥੇ ਲੈ ਕੇ ਆਉਂਦੇ ਆ। ਨਿਰਮਲ ਢਾਬੇ ਦੇ ਬਿਲਕੁਲ ਸਾਹਮਣੇ। 20 ਕਿਲੋਮੀਟਰ ਇੱਥੋਂ ਪੈਂਦਾ ਜੀ ਰਾਜਪੁਰਾ, ਤੇ ਲੁਧਿਆਣਾ ਕਿੰਨਾ ਪੈ ਜਾਂਦਾ ਜੀ ਇੱਥੋਂ?
ਲੁਧਿਆਣਾ 70 ਕਿਲੋਮੀਟਰ।
70 ਕਿਲੋਮੀਟਰ ਲੁਧਿਆਣਾ। ਤੇ ਪੂਰੇ ਏਰੀਏ ਦੇ ਵਿੱਚ ਤੁਹਾਨੂੰ ਲੱਸੀ ਕਿਤੋਂ ਨਹੀਂ ਮਿਲਣੀ, ਇਕੱਲੇ ਅੰਕਲ ਦੀ ਮਿਲੂਗੀ। ਤੇ ਦੱਬ ਕੇ ਸਪੋਰਟ ਜ਼ਰੂਰ ਕਰਿਓ। ਬਾਕੀ ਨੰਬਰ ਵੀ ਆਪਾਂ ਅੰਕਲ ਜੀ ਦਾ ਬੋਲ ਦਿੰਨੇ ਆ, 700 ਪੂਰਾ 90 214।